ਅਸੀਂ ਹਾਜ਼ਰ ਨਾਜ਼ਰ ਨਹੀਂ ਜਾਣਦੇ, ਫਿਰ ਸੰਗਤ ਜੀ ਖੇਡ ਨਹੀਂ ਬਣਨੀ। ਸਭ ਤੋਂ ਪਹਿਲਾਂ ਮਹਾਰਾਜ ਦਾ ਅਦਬ ਸਤਿਕਾਰ, ਅੱਖਾਂ ਨੀਵੀਆਂ ਹੋਣੀਆਂ ਚਾਹੀਦੀਆਂ। ਇਸ ਕਰਕੇ ਮਹਾਰਾਜ ਹਜ਼ੂਰੀ ਵਿੱਚ ਬਹੁਤ ਅਦਬ ਸਤਿਕਾਰ, ਫੋਨ ਸਾਇਲੈਂਟ ਤੇ ਹੋਣੇ ਚਾਹੀਦੇ ਆ। ਇੱਥੋਂ ਤੱਕ ਕਿ ਫੋਨ ਵੀ ਮਹਾਰਾਜ ਹਜ਼ੂਰੀ 'ਚ ਨਹੀਂ ਕਰਨਾ ਚਾਹੀਦਾ, ਫੋਨ ਵੀ ਨਹੀਂ ਕਰਨਾ ਚਾਹੀਦਾ ਸੰਗਤ ਜੀ। ਸੋ ਐਵੇਂ ਉਹ ਸਿੱਖ ਆਇਆ, ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰਨ ਲੱਗਾ ਵੀ ਮਹਾਰਾਜ, ਭਇਓ ਨਾਰ ਪਰੀ ਇੱਕ ਥਾਂ, ਮੈਂ ਇੱਕ ਬੀਬੀ ਨੂੰ ਵੇਖਿਆ, ਇੱਕ ਥਾਂ ਤੇ ਖੜੀ ਹੋਈ ਹੈ ਬੀਬੀ ਉਹ।
ਲਖਤ ਲਰੀ ਸੰਗ ਤੁਰਕਾਨੇ।
ਹਾਂ, ਲਖਿਅਤ ਲਰੀ ਸੰਗ ਤੁਰਕਾਨੇ। ਮਹਾਰਾਜ ਜੀ, ਇਹ ਸੰਗਤ ਜੀ ਮਾਈ ਭਾਗੋ ਜੀ ਦਾ ਪ੍ਰਸੰਗ ਚੱਲ ਰਿਹਾ। ਉਹ ਸਿੰਘ ਕਹਿੰਦਾ ਵੀ ਉਹ ਬੀਬੀ ਜਿਹੜੀ ਹੈ ਨਾ ਮਾਈ ਭਾਗੋ ਜੀ, ਕਹਿੰਦੇ ਵੀ ਉਹ ਤੁਰਕਾਂ ਦੇ ਨਾਲ ਬੜੀ ਜੰਗੀ ਬਿਰਤੀ ਦੇ ਵਿੱਚ ਜੰਗ ਲੜੀ ਹੈ। ਅੱਜ ਦੇ ਸਮੇਂ 'ਚ ਹੁਣ ਜਿਵੇਂ ਸੰਗਤ ਜੀ ਬਾਬਾ ਜੀ ਕਹਿ ਕੇ ਗਏ ਵੀ ਮਾਈਆਂ ਆਪਣਾ ਪਹਿਰਾ ਤਕੜਾ ਕਰਨ, ਕਮਰ ਕੱਸਾ ਕਰਨ, ਤਿਆਰ ਬਰ ਤਿਆਰ ਹੋਣ। ਤੁਸੀਂ ਦੇਖਿਆ ਜਦੋਂ ਬਾਬਾ ਜੀ ਨਾਲ ਤਿੰਨ ਭੈਣਾਂ, ਤਿੰਨ ਧੀਆਂ ਭੁਜੰਗਣਾਂ ਆਈਆਂ ਸੀ ਉਹਨਾਂ ਦੀਆਂ, ਉਹਨਾਂ ਦੇ ਦਮਾਲੇ ਤੁਸੀਂ ਦੇਖੇ ਸੀ ਸੰਗਤ ਜੀ? ਕਮਰ ਕੱਸਾ ਕੀਤਾ ਹੋਇਆ ਸੀ, ਤੇਗਾਂ ਪਾਈਆਂ ਹੋਈਆਂ ਸੀ ਤੇ ਧੀਆਂ ਨੇ। ਉਹਦੇ ਤੋਂ ਕੀ ਪਤਾ ਲੱਗਦਾ ਵੀ ਜੇ ਕਿਸੇ ਬੀਬੀ ਨੂੰ ਜੰਗ ਦੇ ਵਿੱਚ ਜੂਝਣਾ ਪੈ ਗਿਆ ਤੇ ਉਹਦੇ ਕੋਈ ਵਾਲ ਫੜ ਕੇ ਵੀ ਉਹਨੂੰ ਬੇਅਦਬੀ ਨਾ ਕਰੇ ਉਹਦੇ ਕੇਸਾਂ ਦੀ। ਇਹ ਉਹ ਬਿਰਤੀ ਵਾਲੀ ਖੇਡ ਆ ਸੰਗਤ ਜੀ। ਸੋ ਇਸ ਕਰਕੇ ਇਹ ਬੀਬੀਆਂ ਦਾ ਅਸਲ ਸਰੂਪ ਹੈ, ਜਿਹੜਾ ਕੌਰ ਨਾਮ ਹੈ ਨਾ ਸ਼ੇਰਨੀ। ਅੱਜ ਕੱਲ ਤੇ ਹਰ ਕੋਈ ਆਪਣੇ ਨਾਮ ਨਾਲ ਸਿੰਘ ਲਿਖਾਈ ਫਿਰਦਾ ਹੈ, ਕੌਰ ਲਿਖਾਈ ਫਿਰਦਾ ਹੈ। ਪਹਿਲੋਂ ਸਿੰਘ ਲਿਖਾਣਾ ਸਿਰਫ ਉਹਨੂੰ ਹੱਕ ਸੀ ਜਿਹੜਾ ਅੰਮ੍ਰਿਤ ਛਕਦਾ ਹੈ। ਸਿੰਘ ਨਾਮ ਹੈ ਸ਼ੇਰ ਦਾ ਤੇ ਕੌਰ ਨਾਮ ਹੈ ਸ਼ੇਰਨੀ ਦਾ। ਮਹਾਰਾਜ ਨੇ ਆਪਾਂ ਨੂੰ ਸ਼ੇਰਨੀ ਬਣਾਇਆ ਤੇ ਸਿੰਘ ਲਾ ਕੇ ਸ਼ੇਰ ਬਣਾਇਆ। ਸੋ ਸ਼ੇਰਨੀਆਂ ਵਾਲੇ ਕੰਮ ਆਪਾਂ ਕਰੀਏ। ਇਸ ਕਰਕੇ ਸੰਗਤ ਜੀ, ਜਦੋਂ ਫਤਿਹਗੜ੍ਹ ਸਾਹਿਬ ਸਭਾ ਲੱਗਦੀ ਹੈ, ਅਨੰਦਪੁਰ ਸਾਹਿਬ ਮਹੱਲਾ ਚੜ੍ਹਦਾ ਹੈ ਹੋਲੇ ਮਹੱਲੇ ਦੇ ਉੱਤੇ, ਉਦੋਂ ਤੁਸੀਂ ਦੇਖਿਆ ਕਰੋ ਨਿਹੰਗ ਸਿੰਘਾਂ ਦੀਆਂ ਸਿੰਘਣੀਆਂ ਕਿਵੇਂ ਸੰਗਤ ਜੀ ਜੰਗੀ ਬਿਰਤੀ ਵਿੱਚ ਜੰਗ ਲੜਦੀਆਂ, ਗੱਤਕਾ ਖੇਡਦੀਆਂ ਨੇ। ਉਹ ਪਹਿਰੇ ਤੁਸੀਂ ਵੇਖਿਆ ਕਰੋ, ਦਲ ਪੰਥਾਂ 'ਚ ਜਾਇਆ ਕਰੋ। ਦੇਖੋ, ਤੁਸੀਂ ਜਾਓਗੇ ਤਾਂ ਹੀ ਤੁਹਾਨੂੰ ਹੱਲਾਸ਼ੇਰੀ ਮਿਲੇਗੀ ਵੀ ਅਸੀਂ ਵੀ ਗੁਰੂ ਦੀਆਂ ਸਿੰਘਣੀਆਂ ਸਜੀਏ। ਤੇ ਜੇ ਆਪਾਂ ਘਰੇ ਹੀ ਰਵਾਂਗੇ, ਉਹ ਫਿਰ ਖੇਡ ਨਹੀਂ ਬਣਨੀ, ਕਿਉਂਕਿ ਪੂਰਨ ਸਾਧੂ ਸੰਤ ਦੀ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹੋ ਨਾ, ਉਹਦੇ ਵਿੱਚ ਮਹਾਰਾਜ ਨੇ ਇੱਕ ਅਸ਼ਟਪਦੀ ਪੂਰੀ ਉਚਾਰਨ ਕੀਤੀ ਹੈ, ਸਾਧ ਕੈ ਸੰਗ ਜਰ ਜਰੈ, ਸਾਧੂ ਕੈ ਸੰਗ ਆਵੈ ਬਸ ਪੰਚਾ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਹੁਣ ਇੱਥੇ ਸਾਧ ਸੰਗ ਹੈ ਨਾ ਜਿਹੜਾ, ਇੱਥੇ ਕਿਸੇ ਮਰਦ ਜਾਂ ਬੀਬੀ ਦੀ ਗੱਲ ਨਹੀਂ ਕੀਤੀ ਗਈ, ਇੱਥੇ ਪੂਰਨ ਸਾਧੂ ਸੰਤ ਦੀ ਗੱਲ ਕੀਤੀ ਗਈ ਹੈ। ਪੂਰਨ ਸਾਧੂ ਸੰਤ ਅਵਸਥਾ ਕਰਕੇ ਇੱਕ ਜਿਹਾ ਹੁੰਦੇ ਆ। ਪੂਰਨ ਬ੍ਰਹਮ ਗਿਆਨੀ ਬੀਬੀ ਵੀ ਅਵਸਥਾ ਕਰਕੇ ਇੱਕ ਜਿਹੀ ਹੁੰਦੀ ਹੈ ਤੇ ਪੂਰਨ ਸਾਧੂ ਸੰਤ ਵੀ। ਮਾਤਾ ਖੀਵੀ ਸੋਏ, ਆਦਿ ਦਰਬਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਆਂਦਾ ਨਾ ਬਚਨ, ਲੰਗਰ ਦੌਲਤ ਵੰਡੀਆ ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਜੀ ਸ਼ਾਇਦ ਗੁਰੂ ਅੰਗਦ ਸਾਹਿਬ ਜੀ ਦੇ ਮਹਿਲ ਸਨ, ਉਹਨਾਂ ਦੇ ਪਤਨੀ ਸਨ। ਤੁਸੀਂ ਦੇਖੋ ਮਾਤਾ ਜੀ ਦੀ ਬਿਰਤੀ ਕਿੰਨੀ ਬ੍ਰਹਮ ਗਿਆਨੀ ਮਾਤਾ ਜੀ ਸਨ। ਉਧਰੋਂ ਗੁਰੂ ਅੰਗਦ ਸਾਹਿਬ ਜੀ ਵੀ ਬ੍ਰਹਮ ਗਿਆਨੀ ਨੇ।
ਸੋ ਇਸ ਕਰਕੇ ਸੰਗਤ ਜੀ, ਇਹ ਮੇਰੀ ਬੇਨਤੀ ਤੁਸੀਂ ਜ਼ਰੂਰ ਪ੍ਰਵਾਨ ਕਰੋ। ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁੱਧ ਕੈ ਚਾਏ। ਜੇ ਤੁਸੀਂ ਅੱਜ ਦੇ ਸਮੇਂ 'ਚ ਵੇਖਣਾ ਹੋਏ ਨਾ ਵੀ ਕਿਹੜੀਆਂ ਬੀਬੀਆਂ ਹੋਈਆਂ ਜਿਨ੍ਹਾਂ ਨੇ ਜੰਗ ਵਿੱਚ ਜੂਝ ਕੇ ਸ਼ਹੀਦੀ ਪਾਈ, 1984 ਵਿੱਚ ਤੁਸੀਂ ਖਾੜਕੂ ਲਹਿਰਾਂ ਪੜ੍ਹੋ, 84 ਦਾ ਇਤਿਹਾਸ ਪੜ੍ਹੋ, ਉਹਦੇ ਵਿੱਚ ਤੁਹਾਨੂੰ ਪਤਾ ਲੱਗਣਾ ਖਾੜਕੂ ਸਿੰਘਾਂ ਦੀਆਂ ਸਿੰਘਣੀਆਂ AK-47 ਲੈ ਕੇ ਤੇ ਪਾਪੀਆਂ ਦਾ ਮੁਕਾਬਲਾ ਕਰਦੀ ਰਹੀਆਂ, ਉਹਨਾਂ ਦਾ ਸੋਧਾ ਲਾਉਂਦੀਆਂ ਰਹੀਆਂ ਬੀਬੀਆਂ ਪੂਰੀਆਂ। ਉਹਨਾਂ ਨੇ ਜੰਗੀ ਬਿਰਤੇ ਦੇ ਵਿੱਚ ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ। ਮਹਾਰਾਜ ਨੇ ਆਪਾਂ ਨੂੰ ਸ਼ੇਰਨੀਆਂ ਬਣਾਈਆਂ ਖਾਲਸਾ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਆਪਣੇ ਮੂਲ ਨੂੰ ਪਛਾਣੀਏ, ਅਸੀਂ ਹੈ ਕੌਣ ਆ। ਅਸੀਂ ਸਾਡੇ ਦਾਦੇ ਪੜਦਾਦੇ ਤੇ ਆਪਾਂ ਸਾਰੇ ਪਿਛੋਕੜ ਪਾਈਏ। ਦਾਸ ਦੇ ਦਾਦਾ ਜੀ, ਚਲੋ ਅਸੀਂ ਪਾਕਿਸਤਾਨ ਤੋਂ ਆਏ ਹਾਂ, ਹਰਨਾਏ ਪਿੰਡ ਸਾਡੀ ਜ਼ਮੀਨ ਸੀ ਤੇ ਭੇਵੇ। ਤੇ ਆਪਣਾ ਜੇ ਪਿਛੋਕੜ ਆਪਾਂ ਸਾਰੇ ਵੇਖੀਏ ਨਾ, ਦਾਦੇ ਪੜਦਾਦੇ ਸਾਡੇ ਸਿੱਖੀ 'ਚ ਪੂਰੇ ਪੱਕੇ ਹੋਣਗੇ, ਨਿਹੰਗ ਸਿੰਘ ਹੋਣਗੇ, ਤਾਂ ਹੀ ਆਪਣਾ ਸਿੱਖਾਂ ਦੇ ਘਰ ਜਨਮ ਹੋਇਆ, ਅੰਸ਼ ਵੰਸ਼ ਚੱਲੀ ਆ ਰਹੀ ਹੈ। ਇਸ ਕਰਕੇ ਮੇਰੀ ਬੇਨਤੀ ਤੁਸੀਂ ਜ਼ਰੂਰ ਪ੍ਰਵਾਨ ਕਰਨੀ ਹੈ, ਸਮੇਂ ਦੀ ਮੰਗ ਹੈ ਵੀ ਤੁਹਾਨੂੰ ਸ਼ਸਤਰਧਾਰੀ ਹੋਣ ਦੀ ਲੋੜ ਹੈ। ਆਪਣੀਆਂ ਧੀਆਂ ਨੂੰ ਗੱਤਕਾ ਸਿਖਾਓ, ਆਪਣੀਆਂ ਧੀਆਂ ਨੂੰ ਦਮਾਲੇ ਸਜਾਓ। ਜਿਹੜੀ ਧੀ ਨੇ ਦਮਾਲਾ ਸਜਾਇਆ ਹੋਏਗਾ, ਉਹਦੇ ਬਾਰੇ ਕੋਈ ਪਾਪੀ ਮਾੜੀ ਨਜ਼ਰ ਕਰਨ ਤੋਂ ਪਹਿਲਾਂ 10 ਵਾਰ ਸੋਚੇਗਾ। ਔਰ ਜਿੰਨੇ ਵੀ ਇੱਥੇ ਸਿੰਘ ਬੈਠੇ ਆ, 3 ਫੁੱਟੀ ਤੇਗ ਆਪਣੇ ਕਮਰ ਕੱਸੇ 'ਚ ਰੱਖੋ, ਤਿਆਰ ਬਰ ਤਿਆਰ ਹੋ ਕੇ ਰਵੋ। ਤਿਆਰ ਬਰ ਤਿਆਰ ਹੋ ਕੇ ਰਹੋਗੇ, ਕੋਈ ਸਮੈਕਿਆ, ਕੋਈ ਕੱਚਾ ਬਿੱਲਾ ਉਂਝ ਹੀ ਨਹੀਂ ਗੱਲ ਕਰਦਾ। ਜੇ ਕਿਸੇ ਨੇ ਗਾਲ ਵੀ ਕਰਨੀ ਹੈ, ਬਦਤਮੀਜ਼ੀ ਵੀ ਬੋਲਣੀ ਨਾ, ਬਦਤਮੀਜ਼ੀ ਨਾਲ ਆਪਾਂ ਉਂਝ ਕਹਿ ਦਿੰਦੇ ਨਾ, "ਓਏ ਗੱਲ ਸੁਣੀ, ਇੱਧਰ ਆਈਂ ਓਏ, ਤੂੰ ਮੋਟਰਸਾਈਕਲ ਬੜੀ ਤੇਜ਼ ਚਲਾ ਰਿਹਾ ਸੀ, ਤੂੰ ਗੱਡੀ ਕਿਵੇਂ ਚਲਾ ਰਿਹਾ ਸੀ?" ਜੇ ਉਹਨੂੰ ਪਤਾ ਵੀ ਉਹਨੇ ਬਾਣਾ ਪਾਇਆ, ਉਹਦੇ ਕੋਲ ਤੇਗ ਆ, ਤੇ ਬੜਾ ਇੱਜ਼ਤ ਨਾਲ ਠਰਮੇ ਨਾਲ ਗੱਲ ਕਰੂਗਾ ਵੀ ਬਾਬਾ ਜੀ ਵੀ ਇਹ ਕੀ, ਤੁਸੀਂ ਥੋੜਾ ਗੱਡੀ ਆਰਾਮ ਨਾਲ ਚਲਾਓ, ਮੈਂ ਬਚ ਗਿਆ ਗਿਰਨ ਤੋਂ। ਪਰ ਉਹਨੂੰ ਡਰ ਆ ਵੀ ਇਹਦੇ ਕੋਲ ਤੇਗ ਆ, ਤਾਂ ਕੀ ਪਤਾ ਵੀ ਕੁੱਟ ਕੁੱਟੀ ਨਾ ਵੱਢ ਦੇਵੇ। ਇਸ ਕਰਕੇ ਭਾਈ ਸ਼ਸਤਰਧਾਰੀ ਦੀ ਇੱਜ਼ਤ ਹੈ, ਦੁਨੀਆ ਜੁੱਤੀ ਦਾ ਹੀ ਜ਼ੋਰ ਮੰਨਦੀ ਹੈ। ਪਿਆਰ ਪਿਊਰ ਦਾ ਅੱਜ ਕੱਲ੍ਹ ਸਮਾਂ ਨਹੀਂ ਰਿਹਾ, ਹੁਣ ਰਾਖਸ਼ ਬੁੱਧੀ ਹੋ ਗਈ ਸਾਰਿਆਂ ਦੀ। ਇਸ ਕਰਕੇ ਤਿਆਰ ਬਰ ਤਿਆਰ ਹੋ ਕੇ ਰਵੋ। ਜਿਹੜੇ ਨਹੀਂ ਤਿਆਰ ਬਰ ਤਿਆਰ ਹੋ ਕੇ ਰਹਿਣਗੇ ਸੰਗਤ ਜੀ, ਫਿਰ ਆਪਣੇ ਪੈਰ ਢਿੱਲੇ ਹੋਣਗੇ। ਤੇ ਅੱਜ ਆਪਾਂ ਦੇਖ ਹੀ ਰਹੇ ਹਾਂ, ਪਤਾ ਨਹੀਂ ਮੋਦੀ ਦੀ ਬੜੀ ਵੀਡੀਓ ਵਾਇਰਲ ਹੋ ਰਹੀ, ਉਹ ਇੱਕ ਵੀਰ ਦੀ ਦਾੜ੍ਹੀ ਕੱਟਤੀ, ਪਤਾ ਨਹੀਂ ਉਹਦੇ ਕੇਸ ਮੁੰਨ ਤੇ। ਜੇ ਉਹਦੇ ਕੋਲ ਤਿਆਰ ਬਰ ਤਿਆਰ ਹੋਵੇ, ਕਿਸੇ ਨਿਹੰਗ ਸਿੰਘ ਦੇ ਕਦੀ ਸੁਣਿਆ ਐਵੇਂ ਦਾ ਪਹਿਰਾ ਹੋ ਜਾਵੇ? ਹਾਂ, ਇਸ ਕਰਕੇ ਬੇਨਤੀ ਤੁਸੀਂ ਜ਼ਰੂਰ ਪ੍ਰਵਾਨ ਕਰੋ। ਸਾਡਾ ਇੱਥੇ ਸਮਾਗਮ ਕਰਾਉਣ ਦਾ ਮਤਲਬ ਕੀ ਹੈ ਵੀ ਸੰਗਤ ਨੂੰ ਬਾਣੀ ਪੜ੍ਹਨ ਵਾਸਤੇ ਪ੍ਰੇਰਿਤ ਕਰਨਾ, ਤਿਆਰ ਬਰ ਤਿਆਰ ਹੋਣ ਵਾਸਤੇ ਪ੍ਰੇਰਿਤ ਕਰਨਾ। ਇੱਕ ਵੀ ਬੀਬੀ ਸਿੰਘਣੀ ਸੱਜ ਗਈ, ਇਹ ਮੇਰਾ ਮਨ ਬਹੁਤ ਦੁਖੀ ਹੋਇਆ। ਅਸੀਂ 2-2, 2.5-2.5 ਘੰਟੇ ਵੀ ਚਲੋ ਹਨਾ ਵੀ ਇੱਕ ਬੀਬੀ ਤੇ ਖੜੀ ਹੋ ਜਾਂਦੀ ਘੱਟੋ ਘੱਟ ਵੀ ਹਾਂਜੀ ਬਾਬਾ ਜੀ ਮੈਂ ਤਿਆਰ ਹਾਂ ਅੰਮ੍ਰਿਤ ਛਕਣ ਨੂੰ, ਮੈਂ ਗੁਰੂ ਨੂੰ ਸਿਰ ਦੇਣ ਵਾਸਤੇ ਤਿਆਰ ਹਾਂ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੇ ਕਿਰਪਾ ਦੇ ਨਾਲ ਇੰਨੇ ਸੋਹਣੇ ਘਰ ਦਿੱਤੇ ਮਹਾਰਾਜ ਨੇ ਤੁਹਾਨੂੰ, ਹੈ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਇੰਨੇ ਤੁਹਾਡੇ ਚੰਗੇ ਘਰ ਵਾਲੇ, ਇੰਨੇ ਤੁਹਾਡੇ ਚੰਗੇ ਪੁੱਤਰ ਜਿਹੜੇ ਤੁਹਾਡੀ ਆਗਿਆ 'ਚ ਚੱਲਦੇ, ਜਿਹਦੀ ਕਿਰਪਾ ਦੇ ਨਾਲ। ਸੋ ਕਿਉ ਵਿਸਰੈ ਜਿ ਘਾਲ ਨਾ ਭਾਨੈ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਹਨਾ, ਇਹ ਮਹਾਰਾਜ ਦੀ ਕਿਰਪਾ ਨਾਲ। ਤੇ ਤੁਸੀਂ ਅੱਜ ਮਹਾਰਾਜ ਨੂੰ ਸਮਰਪਣ ਹੋਣ ਵਾਸਤੇ ਤਿਆਰ ਨਹੀਂ। ਇਸ ਤੋਂ ਵੱਡੀ ਨਾਲੇ ਆਪਣੀਆਂ ਗੁਰਸਿੱਖਾਂ ਦੀਆਂ ਧੀਆਂ, ਆਪਣੀਆਂ ਸਿੰਘਣੀਆਂ, ਹੈਂ, ਆਪਣੀਆਂ ਮਾਵਾਂ ਭੈਣਾਂ ਨਹੀਂ ਤਿਆਰ ਹੋਣਗੀਆਂ, ਔਰ ਕਿਸੇ ਹੋਰ ਸਨਾਤਨੀ ਹਿੰਦੂ ਧਰਮ ਦੇ ਬੰਦਿਆਂ ਨੇ ਥੋੜ੍ਹਾ ਨਾ ਤਿਆਰ ਹੋਣਾ।
ਇਸ ਕਰਕੇ ਮਾਵਾਂ ਭੈਣਾਂ, ਚਲੋ ਕੋਈ ਨਹੀਂ, ਦੁਬਾਰਾ ਇੱਥੇ ਮਹਾਰਾਜ ਨੇ, ਦੁਬਾਰਾ ਅਸੀਂ ਫੇਰ ਆਵਾਂਗੇ। 14 ਜੂਨ ਦੀ ਇੱਛਾ ਵਾ, ਮਹਾਰਾਜ ਦੀ ਸ਼ੁਭ ਇੱਛਾ ਪੂਰੀ ਕਰਨ ਸਮਾਗਮ ਹੋਏ ਇੱਥੇ। ਸੋ ਦੁਬਾਰਾ ਜਦੋਂ ਮਹਾਰਾਜ ਲਿਆਣਗੇ ਨਾ, ਇੱਕ ਦੋ ਬੀਬੀਆਂ ਜ਼ਰੂਰ ਖੜੀਆਂ ਹੋਇਓ। ਐਵੇਂ ਗੁਰੂ ਵਾਲੇ ਬਣੋਗੇ, ਤੁਹਾਡੀਆਂ ਬਰਕਤਾਂ ਪੈਣਗੀਆਂ, ਤੁਹਾਡੇ ਮਾੜੇ ਕਰਮ ਕੱਟੇ ਜਾਣਗੇ, ਵਿਘਨ ਕੱਟੇ ਜਾਣਗੇ। ਗੁਰੂ ਤੋਂ ਬਿਨਾਂ ਕਿਹਨੇ ਤੁਹਾਡੀ ਬਾਂਹ ਫੜਨੀ ਹੈ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜੇ ਉਹਦੀ ਕਿਰਪਾ ਨਾਮ ਨਹੀਂ ਨਾਲ ਖੜੇ ਹੋਣਾ, ਜੇ ਉਹਦੀ ਕਿਰਪਾ ਨਹੀਂ ਨਾ, ਤੇ ਤੁਹਾਡੇ ਪੁੱਤਰ ਨੇ, ਪਤੀ ਨੇ, ਕਿਸੇ ਨੇ, ਮਾਇਆ ਨੇ ਤੁਹਾਡੇ ਸਾਥ ਨਹੀਂ ਖੜੇ ਹੋਣਾ। ਜੇ ਉਹਦੀ ਕਿਰਪਾ ਵਾ, ਨਾਮ ਜਪਿਆ ਹੋਊਗਾ ਤੇ ਮਹਾਰਾਜ ਲਾਜ ਰੱਖਦੇ। ਘੱਟੋ ਘੱਟ ਅੰਮ੍ਰਿਤ ਛਕ ਲੋਗੇ, ਹੈਂ, ਤੇ ਮਹਾਰਾਜ ਨੂੰ ਇੰਨੀ ਲਾਜ ਹੋਊ ਵੀ ਇਹ ਬੀਬੀ ਦੀ ਮੈਂ ਪਿੱਠ ਨਹੀਂ ਲੱਗਣ ਦੇਣੀ, ਇਹਨੇ ਅੰਮ੍ਰਿਤ ਛਕਿਆ ਹੋਇਆ। ਕੱਲ ਨੂੰ ਮਹਾਰਾਜ ਨੂੰ ਵੀ ਲਾਂਭਾ ਜਾਂਦਾ ਵੀ ਉਹ ਅੰਮ੍ਰਿਤਧਾਰੀ ਬੀਬੀ ਦੇ ਇੰਨੇ ਮਾੜੇ ਹਾਲਾਤ ਹੋ ਗਏ, ਉਹ ਅੰਮ੍ਰਿਤਧਾਰੀ ਸਿੰਘ ਦੇ ਇੰਨੇ ਮਾੜੇ ਹਾਲਾਤ ਹੋ ਗਏ। ਮਹਾਰਾਜ ਆਪਣੇ ਅੰਮ੍ਰਿਤਧਾਰੀ ਸਿੰਘਾਂ ਦੀ ਲਾਜ ਰੱਖਦੇ ਆ, ਪਰ ਜੇ ਆਪਣਾ ਮਹਾਰਾਜ ਦੇ ਬੱਚੇ ਨਹੀਂ ਬਣਨਾ, ਸਿੰਘ ਨਹੀਂ ਸਜਣਾ। ਸੰਗਤ ਜੀ, ਇਸ ਤੋਂ ਵੱਡੀ ਤਰਾਸਦੀ ਹੋਰ ਕੋਈ ਨਹੀਂ। ਕਿਹੜਾ ਅਸੀਂ ਤੁਹਾਨੂੰ ਕੋਈ ਮਾੜੇ ਕੰਮ ਵਾਸਤੇ ਕਹਿ ਰਹੇ ਹਾਂ, ਚੰਗੇ ਕੰਮ ਵਾਸਤੇ ਸੀ। ਤੁਹਾਡੇ ਪੁੱਤਰ ਵੇਖੋ, ਅੱਜ ਦੇ ਸਮੇਂ ਜਿਹੜੀ ਬੀਬੀ ਅੰਮ੍ਰਿਤ ਛਕੇਗੀ, ਜਿਹੜਾ ਸਿੰਘ ਛਕੇਗਾ, ਉਹਨਾਂ ਦੇ ਭੁਜੰਗੀ ਆਪਣੇ ਆਪ ਹੀ ਨਸ਼ੇ ਤੋਂ ਬਚ ਜਾਣਗੇ, ਕਿਉਂਕਿ ਉਹਨੇ ਸ਼੍ਰੀ ਸਾਹਿਬ ਪਾਈ ਹੋਏਗੀ। ਜੇ ਉਹਨੇ ਗਲਤੀ ਨਾਲ ਵੀ ਕਿਤੇ ਲੁੱਕ ਕੇ ਵੀ ਨਸ਼ਾ ਕਰ ਲਿਆ, ਉਹਨੇ ਤੇ ਲਾਹਨਤਾਂ ਨਾਲ ਹੀ ਮਰ ਜਾਣਾ। ਸਾਰਿਆਂ ਨੇ ਤਾਨੇ ਮਿਹਣੇ ਮਾਰਨੇ ਪਿੰਡ ਦੇ ਲੋਕਾਂ ਨੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਗਾਤਰਾ ਪਾ ਕੇ ਇਹੋ ਜਿਹੇ ਕੰਮ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੀ ਮਾਂ ਸਵੇਰੇ ਸ਼ਾਮ ਗੁਰਦੁਆਰੇ ਜਾਂਦੀ। ਤੇ ਜੇ ਮਾਤਾ ਜੀ ਤੁਸੀਂ ਨਹੀਂ ਕਰਨੇ ਆ ਪਹਿਰੇ, ਤੇ ਕੌਣ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਰੋਕੇਗਾ? ਇੱਕ ਅੰਮ੍ਰਿਤ ਦੀ ਦਾਤ ਹੀ ਆ ਜਿਹੜੀ ਅੱਜ ਦੇ ਸਮੇਂ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਰੋਕ ਸਕਦੀ ਹੈ, ਵਿਭਚਾਰੀ ਜੀਵਨ ਜੀਣ ਤੋਂ ਰੋਕ ਸਕਦੀ ਹੈ। ਕਿੰਨੀ ਵੱਡੀ ਤਰਾਸਦੀ ਆ, ਆਪਣੇ ਸਿੱਖਾਂ ਦੇ ਘਰ ਵੀ ਲਾਂਭੇ ਆਉਣ ਲੱਗ ਜਾਂਦੇ, ਬੀਬੀ ਨੂੰ ਛੇੜਤਾ, ਇਹ ਹੋ ਗਿਆ, ਉਹ ਹੋ ਗਿਆ। ਇਹ ਆਪਣਾ ਕਰੈਕਟਰ ਨਹੀਂ, ਆਪਾਂ ਤੇ ਇੱਜ਼ਤਾਂ ਦੇ ਰਾਖੇ ਕਰਨ ਵਾਲੇ ਹਾਂ। ਇਸ ਕਰਕੇ ਮੇਰੀ ਬੇਨਤੀ ਤੁਸੀਂ ਜ਼ਰੂਰ ਪ੍ਰਵਾਨ ਕਰੋ। ਕੋਈ ਗੱਲ ਨਹੀਂ, ਢਹਿੰਦੀ ਕਲਾ 'ਚ ਨਹੀਂ ਜਾਣਾ ਹੁਣ, ਹੁਣ ਜੈਕਾਰਾ ਛੱਡ ਦਿਓ, ਠੀਕ ਆ, ਹੁਣ ਪ੍ਰਣ ਬਣਾ ਲਓ, ਹਨਾ, ਬਾਬਾ ਜੀ ਨੂੰ ਦੱਸ ਦਿਓ ਅਸੀਂ ਤੁਹਾਡੇ ਚਰਨਾਂ ਵਿੱਚ ਹੀ ਆ, ਸਾਨੂੰ ਹੁਕਮ ਕਰ ਦਿਓ ਬਾਬਾ ਜੀ ਵੀ ਤੁਸੀਂ ਆਓ ਅੰਮ੍ਰਿਤ ਛਕਾਓ, ਜਾਂ ਅਸੀਂ ਤੁਹਾਨੂੰ ਗੱਡੀ ਭੇਜਾਂਗੇ, ਗੱਡੀ ਇੱਥੋਂ ਆਏਗੀ, ਲੈ ਕੇ ਜਾਏਗੀ ਅੱਲੀ ਮਾਜਰੇ, ਸਾਡੀ ਬੁੱਢੇ ਦਲ ਦੀ ਛਾਉਣੀ ਆ, ਸਿੰਘ ਸਾਹਿਬ ਗਿਆਨੀ ਜਥੇਦਾਰ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਮਹਾਂਪੁਰਸ਼ਾਂ ਦੀ ਛਾਉਣੀ ਆ, ਦਾਸ ਤੇ ਵਿੱਦਿਆ ਗੁਰੂ ਮਹਾਂਪੁਰਸ਼ਾਂ ਦੀ, ਉੱਥੇ ਅੰਮ੍ਰਿਤ ਛਕਾਇਆ ਜਾਂਦਾ ਵਾ ਬੁੱਢੇ ਦਲ ਵੱਲੋਂ, ਦਲ ਪੰਥ 'ਚ ਹੁੰਦਾ ਵਾ। ਇਸ ਕਰਕੇ ਹਾਲੇ ਵੀ ਢਹਿੰਦੀ ਕਲਾ 'ਚ ਜਾਣ ਦੀ ਲੋੜ ਨਹੀਂ। ਬਾਬਾ ਜੀ ਨੂੰ ਤੁਸੀਂ ਬੇਨਤੀ ਕਰਦੇ ਹੋ, ਸਾਨੂੰ ਫੋਨ ਲਾ ਦੇਣਗੇ, ਅਸੀਂ ਗੱਡੀ ਘੱਲ ਲਾਂਗੇ। ਜਿੰਨੀਆਂ ਮਾਵਾਂ ਭੈਣਾਂ ਨੇ ਅੰਮ੍ਰਿਤ ਛਕਣਾ ਹੋਏਗਾ, ਗੁਰੂ ਵਾਲੇ ਬਣੋ, ਤਾਂ ਹੀ ਤੁਹਾਡਾ ਜਨਮ ਸਫਲ ਹੋਣਾ ਵਾ, ਠੀਕ ਆ ਨਾ। ਗੁਰੂ ਗੋਬਿੰਦ ਸਿੰਘ ਦਾ ਬਚਨ ਆਂਦਾ ਵਾ ਵੀ ਜਿਹਨੇ ਅੰਮ੍ਰਿਤ ਛਕਿਆ ਵਾ, ਉਹ 10,000 ਵਾਰ ਮਹਾਰਾਜ ਨੂੰ ਮੌਕਾ ਦਿੰਦੇ ਆ। ਜੇ ਉਹਨੇ ਗਲਤੀਆਂ ਕਰ ਲਈਆਂ ਅੰਮ੍ਰਿਤ ਛਕ ਕੇ, ਉਹ ਨਹੀਂ ਉਹਨੇ ਸਾਰੀ ਉਮਰ ਬਾਣੀ ਪੜ੍ਹੀ, ਪੁੱਠੇ ਕੰਮ ਹੋ ਗਏ ਉਹਦੇ ਤੋਂ, ਚਲੋ ਗਲਤੀਆਂ ਹੋ ਗਈਆਂ ਹਨਾ, ਤੇ ਮਹਾਰਾਜ 10 ਵਾਰ ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਦੁਬਾਰਾ ਸੰਸਾਰ 'ਚ ਜਨਮ ਦਿੰਦੇ ਆ, 10,000 ਵਾਰ। ਤੇ ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹਨੂੰ ਕਾਹਦਾ ਮੌਕਾ ਮਿਲਣਾ? ਇਸ ਕਰਕੇ ਭਾਈ ਇਹ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰੋ। ਗੁਰੂ ਦਾ ਬਣ ਜਾਣਾ ਇਸ ਤੋਂ ਵੱਡਾ ਪੁੰਨ ਨਹੀਂ, ਗੁਰੂ ਤੋਂ ਅੰਮ੍ਰਿਤ ਛਕਣ ਤੋਂ ਮੁਨਕਰ ਹੋ ਜਾਣਾ ਇਸ ਤੋਂ ਵੱਡੀ ਕਰੋਪੀ ਨਹੀਂ ਹੈਗੀ ਮਹਾਰਾਜ ਦੀ।
ਇਹ ਦੇਖੋ, ਜਿਹੜੀ ਚੀਜ਼ ਨੇ ਤੁਹਾਡਾ ਭਲਾ ਕਰਨਾ ਹਨਾ, ਵਿਪਰੀਤ ਬੁੱਧਿਅੰ ਮਾਰ ਤਰਲੋਕਿਆ ਨਾਨਕ ਚਿਰੰਕਾਲ ਦੁੱਖ ਭੋਗਤੇ। ਬਾਬਾ ਜੀ ਵੀ ਕਹਿ ਰਹੇ ਸੀ ਨਾ, ਇਹ ਕਾਮੰ ਨਰਕ ਬਿਸ਼ਰਾਮੰ, ਜਿਹੜੀ ਚੀਜ਼ ਨੇ ਸਾਰੀ ਖੇਡ ਬਣਾਣੀ, ਖੁਸ਼ੀਆਂ ਬਖਸ਼ੀਆਂ ਗੁਰੂ ਸਾਹਿਬ ਨੇ, ਆਪਾਂ ਉਹਦੇ ਅੰਮ੍ਰਿਤ ਛਕਣ ਤੋਂ ਇੰਨੀ ਬੁੱਧੀ ਭ੍ਰਸ਼ਟ ਹੋਈ ਪਈ ਹੈ ਆਪਣੀ। ਜਦੋਂ ਚੰਗੇ ਕਰਮ ਕਰਨ ਵਾਸਤੇ ਮਨ ਨਾ ਮੰਨੇ, ਇਹਨੂੰ ਕਹਿੰਦੇ ਬੁੱਧੀ ਭ੍ਰਸ਼ਟ ਹੋ ਜਾਣੀ। ਮਾੜੇ ਕਰਮ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਸੰਗਤ ਜੀ ਬੁੱਧੀ ਭ੍ਰਸ਼ਟ ਹੀ ਹੈ, ਇਸ ਤੋਂ ਵੱਡੀ ਕਰੋਪੀ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਹੋਏਗੀ ਵੀ ਅੰਮ੍ਰਿਤ ਛਕਣ ਵਾਸਤੇ ਨਹੀਂ ਅਸੀਂ ਤਿਆਰ ਹੋ ਰਹੇ। ਕਿੰਨੀ ਵੱਡੀ ਦਾਤ ਹੈ ਮਹਾਰਾਜ ਅੰਮ੍ਰਿਤ ਦੀ ਦਾਤ, ਬੜੇ ਭਾਗਾਂ ਨਾਲ ਮਿਲਦੀ ਹੈ। ਕਈ ਜਨਮਾਂ ਦੀ ਤਪੱਸਿਆ ਹੋਵੇ, ਕੋਈ ਤਰਸ ਹੋਵੇ ਮਹਾਰਾਜ ਦਾ, ਫਿਰ ਦਾਤ ਮਿਲਦੀ ਹੈ। ਔਰ ਜਿਹੜਾ ਮਹਾਰਾਜ ਤੁਹਾਨੂੰ ਉਪਦੇਸ਼ ਦਵਾ ਰਿਹਾ, ਭਾਵੇਂ ਉਹ ਮੇਰੇ ਰੂਪ 'ਚ ਜਾਂ ਬਾਬਾ ਸੁਖਚੈਨ ਸਿੰਘ ਜੀ, ਉਹਨਾਂ ਦੇ ਭੁਜੰਗਣਾਂ ਵੱਲੋਂ ਗਿਆਨੀ ਸਿੰਘ ਆਏ ਸੀ, ਜਿਸ ਨੂੰ ਦਿਆਲ ਹੋਵੈ ਮੇਰਾ ਸਤਿਗੁਰ, ਸੋ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਤੁਸੀਂ ਕਹੋ ਨਾ ਹਰ ਕੋਈ ਉਪਦੇਸ਼ ਦੇਣ ਲੱਗ ਜਾਵੇ, ਸੰਗਤ ਨੂੰ ਪ੍ਰੇਰਿਤ ਕਰਨ ਲੱਗ ਜਾਵੇ, ਨਹੀਂ, ਜਿਹਦੇ ਤੇ ਦਿਆਲ ਹੋਵੇ ਉਹ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਪਰਾ ਨਾਮ ਜਪਾਵੈ। ਸੋ ਸਾਡਾ ਕੰਮ ਹੀ ਇਹ ਹੈ, ਮਹਾਰਾਜ ਨੇ ਡਿਊਟੀ ਲਾਈ ਹੈ, ਆਪ ਵੀ ਨਾਮ ਜਪੋ, ਦੂਜਿਆਂ ਨੂੰ ਪ੍ਰੇਰਿਤ ਕਰੋ ਨਾਮ ਜਪਣ ਵਾਸਤੇ। ਇਹ ਨਹੀਂ ਬਾਬਾ ਜੀ ਨੂੰ ਤੁਹਾਡੇ ਨਾਲ ਕੋਈ ਈਰਖਾ ਜਾਂ ਤੁਹਾਨੂੰ ਮਾੜਾ ਸਮਝਦੇ, ਉਹਨਾਂ ਨੇ ਸਿਰਫ ਤੁਹਾਨੂੰ ਤਾਨਾ ਮਿਹਣਾ ਲਾ ਲਓ ਜਾਂ ਕੋਈ ਇਹੋ ਜਿਹੇ ਸ਼ਬਦ ਤੁਹਾਨੂੰ ਇਸ ਕਰਕੇ ਬੋਲੇ ਆ ਵੀ ਤੁਹਾਡੀ ਅਣਖ ਜਾਗੇ, ਤੁਹਾਡੀ ਅਣਖ ਜਾਗੇ ਵੀ ਤੁਸੀਂ ਅੰਮ੍ਰਿਤ ਛਕਣ ਵਾਸਤੇ ਪ੍ਰੇਰਿਤ ਹੋਵੋ। ਜਿਵੇਂ ਪੁੱਤਰ ਹੁਣ ਕੰਮ ਨਹੀਂ ਕਰਦਾ, ਆਪਾਂ ਕਈ ਵਾਰ ਉਹਨੂੰ ਮਿਹਣਾ ਮਾਰ ਦਿੰਦੇ ਆ ਵੀ ਲੱਖ ਦੀਆਂ ਲਾਹਨਤਾਂ ਤੇਰੇ ਜੀਣ ਤੇ, ਵੀ ਤੂੰ ਮੇਰੀ ਕੁੱਖ ਨੂੰ ਔਲਾਦ ਲਈ। ਫਿਰ ਪੁੱਤਰ ਹੌਲੀ ਹੌਲੀ ਆਪਣੇ ਆਪ ਲੱਗਣ ਲੱਗ ਜਾਂਦਾ ਪਹਿਰੇ ਤੇ ਵੀ ਹੁਣ ਮੈਨੂੰ ਘਰ ਦੇ ਵੀ ਲਾਹਨਤਾਂ ਪਾਉਣ ਲੱਗ ਗਏ। ਐਵੇਂ ਉਹਨਾਂ ਨੇ ਸਿਰਫ ਤੁਹਾਨੂੰ ਬੇਨਤੀ ਕੀਤੀ ਹੈ ਵੀ ਤਾਂ ਕਿ ਤੁਹਾਡੇ ਅੰਦਰ ਦੀ ਅਵਸਥਾ ਤੁਸੀਂ ਆਪਣੇ ਆਪ ਨੂੰ ਪਛਾਣੋ। ਇਸ ਕਰਕੇ ਭਾਈ ਇਹ ਬੇਨਤੀ ਮੇਰੀ ਜ਼ਰੂਰ ਤੁਸੀਂ ਪ੍ਰਵਾਨ ਕਰਨੀ ਹੈ, ਅੰਮ੍ਰਿਤ ਜ਼ਰੂਰ ਛਕੋ ਤੁਸੀਂ, ਜ਼ਰੂਰ ਇਹ ਪਹਿਰਾ ਕਰੋ, ਬਾਣੀ ਪੜ੍ਹੋ, ਅੰਮ੍ਰਿਤ ਛਕੋ, ਜ਼ਰੂਰ ਪਹਿਰਾ ਕਰੋ। ਦੇਖੋ ਆਪਾਂ ਸਾਰੀ ਉਮਰ ਸਕੂਲੇ ਜਾਂਦੇ ਰਹੀਏ, ਆਪਾਂ ਦਾਖਲਾ ਨਾ ਕਰਾਈਏ, ਘਰੇ ਬੈਠ ਕੇ ਪੜ੍ਹਾਈ ਕਰਦੇ ਰਹੀਏ, ਉਹਦਾ ਫਾਇਦਾ ਤੇ ਨਹੀਂ ਨਾ ਕੋਈ। ਐਵੇਂ ਤੁਸੀਂ ਸਾਰੀ ਉਮਰ ਬਾਣੀ ਪੜ੍ਹੀ ਜਾਓ, ਪਰ ਤੁਸੀਂ ਅੰਮ੍ਰਿਤ ਨਹੀਂ ਛਕ ਰਹੇ, ਤੁਹਾਡਾ ਐਡਮਿਸ਼ਨ ਹੀ ਨਹੀਂ ਹੋਇਆ। ਜੇ ਤੁਸੀਂ ਕਹੋ ਬਾਬਾ ਜੀ ਬਾਣੀ ਪੜ੍ਹਨਾ ਸਾਡੀ ਮੁਕਤੀ ਹੋ ਜਾਣੀ ਹੈ, ਹਨਾ, ਪ੍ਰਥਮ ਰਹਿਤ ਇਹ ਜਾਣ ਖੰਡੇ ਬਾਟੇ ਕੀ ਪੌਲ ਦੇ ਐਵੇਂ ਬਚਨ ਆਉਂਦਾ ਹੈ ਵੀ ਸਭ ਤੋਂ ਪਹਿਲੀ ਮਰਿਆਦਾ ਹੀ ਇਹ ਹੈ ਵੀ ਪਹਿਲੋਂ ਬੰਦਾ ਅੰਮ੍ਰਿਤਧਾਰੀ ਹੋਵੇ। ਅੰਮ੍ਰਿਤਧਾਰੀ ਤੁਸੀਂ ਬਣ ਕੇ ਅੰਮ੍ਰਿਤ ਛਕ ਕੇ ਬਾਣੀ ਪੜ੍ਹੋਗੇ, ਉਹਦਾ ਫਲ ਮਿਲਣਾ ਤੁਹਾਨੂੰ, ਫਲ ਇਸ ਤਰ੍ਹਾਂ ਵੀ ਮਿਲੇਗਾ। ਪਰ ਜੋ ਮਹਾਰਾਜ ਦੀ ਮਰਿਆਦਾ ਸੰਗਤ ਜੀ, ਉਹ ਮਰਿਆਦਾ ਹੈ। ਜਿਵੇਂ ਬੱਚਾ ਸੀ, ਮਹਾਰਾਜ ਨੇ ਵੀ ਤੇ ਅੰਮ੍ਰਿਤ ਛਕਿਆ। ਇਸ ਕਰਕੇ ਭਾਈ ਮਾਵਾਂ ਭੈਣਾਂ ਨੇ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਆ। ਸਾਰੇ ਸਿੰਘ ਤਕੜੇ ਹੋਵੋ। ਨਹੀਂ ਵੀ ਸਿੰਘੋ ਤੁਹਾਡਾ ਹਾਲੇ ਅੰਮ੍ਰਿਤ ਦਾ ਪਹਿਰਾ ਹੋ ਰਿਹਾ ਨਾ, ਬਾਬਾ ਦਵਿੰਦਰ ਸਿੰਘ ਜੀ ਬੈਠੇ, ਲੱਭੂ ਵੀਰ, ਸਹਿਜਧਾਰੀ ਵੀਰ ਬੈਠੇ, ਨਹੀਂ ਵੀ ਤੁਹਾਡਾ ਪਹਿਰਾ ਹੋ ਰਿਹਾ, ਸ਼ਸਤਰ ਵਿੱਦਿਆ ਸਿੱਖੋ ਤੁਸੀਂ, ਘੱਟੋ ਘੱਟ ਗੱਤਕੇ ਦੇ ਅਭਿਆਸੀ ਤੇ ਹੋਵੋ।
ਸ਼ਸਤਰਧਾਰੀ ਬੰਦੇ ਨੂੰ ਜੇ ਲਾਠੀ ਗੱਤਕਾ ਸਿੱਖ ਲਿਆ, ਉਹ ਲਾਠੀ ਵੀ ਜੇ ਉਹਦੇ ਹੱਥ ਵਿੱਚ ਆ ਗਈ ਤੇ ਉਹ ਚਾਰ ਪੰਜ ਬੰਦਿਆਂ ਨੂੰ ਹੀ ਨਹੀਂ ਲਾਗੇ ਲੱਗਣ ਦਿੰਦਾ। ਗੱਤਕਾ ਸਿੱਖ ਲਓ, ਗੱਤਕਾ ਸਿੱਖਣਾ ਤੇ ਕੋਈ ਮਾੜੀ ਗੱਲ ਨਹੀਂ ਹੈਗੀ ਨਾ। ਗੱਤਕਾ ਤੁਸੀਂ ਸਿੱਖੋ, ਉਹ ਵੀ ਆਪਣੇ ਸੈਲਫ ਡਿਫੈਂਸ ਵਾਸਤੇ। ਕੱਲ੍ਹ ਨੂੰ ਤੁਸੀਂ ਬੱਚਿਆਂ ਵਾਲੇ ਹੋਣਾ, ਆਪਣੀ ਤੁਹਾਡੀ ਸਿੰਘਣੀਆਂ ਆਣੀਆਂ ਵਾ, ਕੋਈ ਕੱਚਾ ਬਿੱਲਾ ਚਾਰ ਬੰਦੇ ਤੁਹਾਨੂੰ ਘੇਰ ਲੈਣ, ਕੋਈ ਨਸ਼ੇੜੀ, ਕੀ ਕਰੋਗੇ? ਜੇ ਗੱਤਕਾ ਆਂਦਾ ਹੋਏਗਾ ਤੇ ਤਾਂ ਹੀ ਇੱਜ਼ਤ ਦੀ ਰਾਖੀ ਕਰੋਗੇ। ਇਸ ਕਰਕੇ ਗੱਤਕੇ ਤੋਂ ਬਿਨਾਂ ਖੇਡ ਨਹੀਂ ਹੈਗੀ। ਦਲ ਪੰਥਾਂ 'ਚ ਜਾਇਆ ਕਰੋ ਹਫ਼ਤੇ 'ਚ ਇੱਕ ਦਿਨ ਕੱਢ ਕੇ, ਠੀਕ ਹੈ। ਸੂਰਮਿਆਂ ਵਾਲੇ ਕੰਮ ਕਰੋ, ਯੋਧਿਆਂ ਵਾਲੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਠੀਕ ਆ ਨਾ ਜੀ। ਇਸ ਕਰਕੇ ਸੰਗਤ ਜੀ, ਯੋਧਿਆਂ ਵਾਲੇ ਕੰਮ ਕਰਨ, ਅਣਖ ਵਾਲੀ ਆਪਾਂ ਜ਼ਿੰਦਗੀ ਜੀਏ, ਉਹਦਾ ਜ਼ਿੰਦਗੀ ਜੀਣ ਦਾ ਆਨੰਦ ਆ, ਠੀਕ ਆ। ਇਸ ਕਰਕੇ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰੋ, ਪਹਿਰੇ ਤਕੜੇ ਕਰੋ ਆਪਣੇ, ਢਿੱਲੇ ਪਹਿਰੇ ਨਹੀਂ ਕਰਨੇ, ਚੜ੍ਹਦੀ ਕਲਾ 'ਚ ਰਹਿਣਾ, ਚੜ੍ਹਦੀ ਕਲਾ ਵਾਲੀਆਂ ਫੌਜਾਂ ਦੀ ਸੰਗਤ ਕਰਿਆ ਕਰੋ। ਇਸ ਕਰਕੇ ਭਾਈ ਜ਼ਰੂਰ ਮਾਵਾਂ ਭੈਣਾਂ ਦੀ ਬੇਨਤੀ ਪ੍ਰਵਾਨ ਕਰਨੀ। ਹੁਣ ਆਪਾਂ 1 ਮਿੰਟ ਰਹਿ ਗਿਆ ਸੰਗਤ ਜੀ। ਲਖਿਅਤ ਲਰੀ ਸੰਗ ਤੁਰਕਾਨੇ, ਕਹਿੰਦੇ ਮਾਈ ਭਾਗੋ ਜੀ ਆਪਣਾ ਬੜੇ ਜੰਗੀ ਬਿਰਤੀ ਦੇ ਵਿੱਚ ਉਹਨਾਂ ਨੇ ਜੰਗ ਲੜੀ ਆ।
ਕੀਤਕ ਘਾਉ ਲਗੇ ਤਨ ਜਾਨੇ।
ਹਾਂ, ਮਾਤਾ ਮਾਈ ਭਾਗੋ ਜੀ ਦੇ ਜੰਗ ਲੜਦੇ ਹੋਏ ਕੁਝ ਘਾਵ, ਕੁਝ ਜ਼ਖਮ, ਫੱਟ ਵੀ ਜਦੋਂ ਜੰਗ ਲੜ ਰਹੇ, ਇੱਥੇ ਬਾਂਹ ਤੇ ਲੱਗ ਗਈ ਸ਼੍ਰੀ ਸਾਹਿਬ ਤੁਰਕਾਂ ਦੀ, ਮੁਸਲਮਾਨਾਂ ਦੀ, ਪੱਟ ਤੇ ਲੱਗ ਗਈ, ਪਿੱਠ ਤੇ ਲੱਗ ਗਈ, ਕਿਉਂਕਿ ਉਹ ਪਾਪੀ ਕੀਰਤਕਾਨ ਪਿੱਠ ਪਿੱਛੇ ਵੀ ਵਾਰ ਕਰਦੇ ਸੀ। ਇਹ ਖਾਲਸੇ ਦੀ ਮਰਿਆਦਾ ਹੈ, ਸਿੰਘਾਂ ਸੂਰਮਿਆਂ ਦੀ ਮਰਿਆਦਾ ਹੈ ਵੀ ਖਾਲਸਾ ਪਿੱਠ ਪਿੱਛੇ ਵਾਰ ਨਹੀਂ ਕਰਦਾ, ਨਿਹੱਥੇ ਤੇ ਵਾਰ ਨਹੀਂ ਕਰਦਾ, ਧੀ ਭੈਣ ਗਊ ਗਰੀਬ ਤੇ ਵਾਰ ਨਹੀਂ ਕਰਦਾ। ਜਦੋਂ ਕਰਦਾ ਹਿੱਕ ਤੇ ਚੜ੍ਹ ਕੇ ਵਾਰ ਕਰਦਾ ਔਰ ਗੱਜ ਕੇ ਕਹਿੰਦਾ, ਤਿਆਰ ਹੋ ਜਾ ਭਾਈ, ਅਸੀਂ ਆ ਰਹੇ ਹਾਂ। ਇਹ ਹੈ ਖਾਲਸੇ ਦੀ ਮਰਿਆਦਾ। ਖਾਲਸਾ, ਚਲੋ ਮਹਾਰਾਜ ਨੇ ਇੱਕ ਪੱਖ ਰੱਖਿਆ ਵੀ ਸ਼ਾਮ ਦਾਮ ਦੰਡ ਭੇਦ, ਕੂਟਨੀਤੀ ਮਹਾਰਾਜ ਨੇ ਕਿਹਾ ਰਾਜਨੀਤੀ ਨਹੀਂ ਛੱਡਣੀ। ਉਹ ਵੀ ਇੱਕ ਪੱਖ ਹੈ ਉਹ, ਪਰ ਕਿਸੇ ਵਿਸ਼ੇ ਤੇ ਆ ਕੇ ਪਤਾ ਕੋਈ ਹੱਲ ਨਾ ਰਵੇ, ਫੇਰ ਆਪਾਂ ਵਰਤਣੇ ਆ। ਇਹ ਨਹੀਂ ਵੀ ਕੋਈ ਵੀ ਗੱਲ ਹੋਏ ਤੇ ਉੱਤੇ ਆਪਾਂ ਅੰਦਰ ਖਾਤੇ ਬੰਦੇ ਦਾ ਟਾਈਮ ਚੁਕਾਉਣ ਲੱਗ ਜਾਈਏ। ਅੱਜ ਕੱਲ੍ਹ ਐਵੇਂ ਹੀ ਹੋ ਰਿਹਾ, ਮੂੰਹ ਤੇ ਕਰਦੇ ਨਹੀਂ, ਅੰਦਰ ਖਾਤੇ ਟਾਈਮ ਚੱਕ ਲੈਣਗੇ, ਰੇਕੀ ਕਰ ਲੈਣਗੇ। ਇਹ ਸੂਰਮਿਆਂ ਵਾਲੀ ਗੱਲ ਨਹੀਂ ਖਾਲਸਾ ਜੀ। ਸੋ ਇਸ ਕਰਕੇ ਇਹ ਸੂਰਮੇ ਦੀ ਨਿਸ਼ਾਨੀ ਨਹੀਂ ਹੈ। ਸੋ ਇਸ ਕਰਕੇ ਭਾਈ ਇਹ ਪਹਿਰਾ ਚੜ੍ਹਦੀ ਕਲਾ 'ਚ ਰਹਿਣਾ ਹੈ।
ਰਹੀ ਜੀਵਤੀ ਬਹੁ ਬਲ ਨਾਹੀ।
ਹਾਂ, ਮਾਤਾ ਜੀ ਦੇ ਫੱਟ ਲੱਗ ਗਏ ਆ, ਫੱਟ ਇੰਨੇ ਕੁ ਲੱਗ ਗਏ ਪਰ ਸਾਹ ਚੱਲ ਰਹੇ ਆ, ਪਰ ਸਰੀਰ 'ਚ ਹੁਣ ਜਾਨ ਨਹੀਂ ਰਹੀ, ਕਿਉਂਕਿ ਸੰਗਤ ਜੀ ਮਾੜੀ ਜਿਹੀ ਕਿਤੇ ਇੱਥੇ ਕੋਈ ਦਾਣਾ ਲੱਗ ਜੇ ਨਾ, ਉਹ ਪੂਰੇ ਸਰੀਰ ਦੀ ਜਾਨ ਖਿੱਚ ਲੈਂਦਾ। ਗੜ ਹੋ ਜਾਵੇ, ਕੋਈ ਪਹਿਰਾ ਹੋ ਜਾਵੇ, ਫੱਟ ਲੱਗ ਜਾਵੇ, ਉਹ ਪੂਰੇ ਸਰੀਰ ਦੀ। ਹੁਣ ਇਹਨਾਂ ਦੇ ਉਹ ਫੱਟ ਲੱਗ ਗਏ ਆ, ਉਹ ਸਾਰੀ ਜਾਨ ਉਹ ਦਰਦ ਨੇ ਖਿੱਚ ਲਈ ਹੈ, ਪਰ ਬਲ ਨਹੀਂ ਰਿਹਾ ਸਰੀਰ 'ਚ।
ਸ੍ਰੀ ਪ੍ਰਭਾਵ ਦੇਖਿਓ ਤਾਹੀ।
ਸ਼੍ਰੀ ਪ੍ਰਭਾਵ ਦੇਖੀਐ ਤਾਹੀ। ਮਹਾਰਾਜ, ਉਹ ਸਿੰਘ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ, ਹੁਣ ਤੁਸੀਂ ਮਾਈ ਭਾਗੋ ਜੀ ਦੀ ਲਾਜ ਰੱਖੋ, ਤੁਸੀਂ ਦੇਖੋ। ਸੋ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਸੋ ਹੁਣ ਬਾਬਾ ਬਾਜ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜਿੰਨੀ ਖੁਸ਼ੀ ਹੈ ਬਾਬਾ ਜੀ ਦੀ, 10 ਮਿੰਟ, 20 ਮਿੰਟ। ਬਾਬਾ ਸੰਗਤ ਜੀ, ਮੈਂ ਤੁਹਾਨੂੰ ਆਪਣੀ ਬੇਨਤੀ ਕਰਾਂ, ਮੇਰਾ ਪਹਿਰਾ ਬਹੁਤ ਢਿੱਲਾ ਹੋਇਆ ਪਿਆ ਵਾ। ਮਹਾਰਾਜ ਚੜ੍ਹਦੀ ਕਲਾ ਰੱਖੇ, ਤੁਸੀਂ ਵੀ ਮੇਰੇ ਵਾਸਤੇ ਅਰਦਾਸ ਕਰਿਓ। ਪਰ ਇਹ ਬਾਬਾ ਜੀ, ਅੱਜ ਬਾਬਾ ਜੀ ਰਾਤੀ ਮਹਾਰਾਜ ਦੀ ਕਿਰਪਾ ਨਾਲ ਆਸਣ ਲਾਇਆ ਮੇਰੇ ਘਰ, ਤੇ ਸਵੇਰੇ 4:30, 5 ਵਜੇ ਅਸੀਂ ਸੁੱਤੇ ਹਾਂ। ਕੁਝ ਤਾਂ ਵੀ ਮੈਂ ਲੇਟ ਹੋ ਗਿਆ। ਬਾਬਾ ਜੀ ਫਿਰ ਸੁੱਖ ਲੈ ਰਹੇ ਸੀ, ਤੇ ਮੈਂ ਫਿਰ ਇਹਨਾਂ ਨੂੰ ਉਠਾਇਆ ਨਹੀਂ ਹੈਗਾ, ਤਾਂ ਹੀ ਅਸੀਂ 12:30 ਤੋਂ ਥੋੜਾ ਲੇਟ ਹੋ ਗਏ ਹਾਂ। ਫਿਰ ਵੀ ਤੁਸੀਂ ਸੰਗਤ ਨੇ ਸਾਨੂੰ ਬੜਾ ਮਾਣ ਬਖਸ਼ਿਆ, ਸਾਡੇ ਆਇਆਂ ਦੀ ਲਾਜ ਰੱਖੀ ਆ। ਇਹ ਪਿੰਡਾਂ ਦੀ ਤਾਂ ਬੜੀ ਚੰਗੇ ਭਾਗ ਆ ਵੀ ਬੜੀ ਕਿਰਪਾ ਵਾ ਤੁਹਾਡੇ ਤੇ, ਨਹੀਂ ਤੇ ਕੋਈ ਹੋਰ ਸੰਗਤ ਹੁੰਦੀ ਨਾ, ਉਹਨੇ ਕਹਿਣਾ ਸੀ ਵੀ ਅਸੀਂ ਐਵੇਂ ਹੀ ਅਸੀਂ ਵਿਹਲੇ ਆ, ਵੀ 12:30 ਦਾ ਸਮਾਂ ਦਿੱਤਾ ਸੀ, ਉਦੋਂ ਆਂਦੇ ਵੀ ਹੁਣ ਨਹੀਂ ਅਸੀਂ ਜਾਣਾ। ਪਰ ਫਿਰ ਵੀ ਬੜੀ ਤੁਹਾਡੇ 'ਚ ਨਿਮਰਤਾ ਵਾ, ਇੰਨੀ ਕੁ ਮਾਵਾਂ ਭੈਣਾਂ 'ਚ ਇੱਥੇ ਦੀ ਨਿਮਰਤਾ ਵੀ ਮੈਂ ਕਈ ਵਾਰ ਬਾਬਾ ਜੀ ਨੂੰ ਵੀ ਕਹਿਣਾ ਆ ਕਿਸੇ ਵੀਰ ਨੂੰ, ਤੇ ਮੇਰੇ ਚੋਲੇ ਤੱਕ ਮਾਵਾਂ ਭੈਣਾਂ ਧੋ ਦਿੰਦੀਆਂ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਬੜਾ ਮਨ ਖੁਸ਼ ਹੋਇਆ ਸੰਗਤ ਜੀ, ਤੁਸੀਂ ਮੇਰੀ ਲਾਜ ਰੱਖੀ ਆ। ਜੇ ਮੈਂ ਮਾਣ ਨਾਲ ਕਿਹਾ ਸੀ ਨਾ ਵੀ ਚਲੋ ਆਗਾਪੁਰ ਦੀ ਸੰਗਤ ਆਪਣਾ ਸਤਿਕਾਰ ਕਰਦੀ ਆ, ਤੇ ਤੁਸੀਂ ਮੇਰੀ ਲਾਜ ਰੱਖੀ ਆ। ਹੁਣ ਜੇ ਬਾਬਾ ਜੀ ਆ ਜਾਂਦੇ ਤੇ ਸੰਗਤ ਨਾ ਹੁੰਦੀ, ਬਾਬਾ ਜੀ ਨੇ ਕਹਿਣਾ ਸੀ ਸਤਨਾਮ ਸਿੰਘ ਜੀ ਤੁਸੀਂ ਤੇ ਬੜੀਆਂ ਫੜਾਂ ਮਾਰਦੇ ਸੀ, ਉੱਥੇ ਤੇ ਕੋਈ ਸੰਗਤ ਹੀ ਨਹੀਂ ਸੀ। ਸੋ ਤੁਸੀਂ ਮੇਰੀ ਲਾਜ ਰੱਖੀ ਆ, ਮੇਰੇ ਕੋਲ ਸ਼ਬਦ ਨਹੀਂ, ਮੈਂ ਸਾਰੀ ਸੰਗਤ ਦਾ ਕਿਹੜੇ ਸ਼ਬਦ ਨਾਲ ਧੰਨਵਾਦ ਕਰ ਸਕਾਂ। ਸੋ ਬਾਕੀ ਸੰਗਤ ਜੀ, ਪਰਸੋਂ ਸ਼ਾਮ ਨੂੰ ਮੰਜੀ ਸਾਹਿਬ ਦਾਸ ਗਿਆ ਸੀ, ਉੱਥੇ ਸਿੰਘਾਂ ਨੇ ਸਵਾਇਆ ਜੀ ਅੱਧੇ ਗਲਾਸ ਤੋਂ ਵੀ ਅੱਧਾ ਗਲਾਸ ਪ੍ਰਸ਼ਾਦ ਦੇ ਤੌਰ ਤੇ ਨਾ ਸ਼ਹੀਦੀ ਦੇਗਾਂ ਦਾ ਪਹਿਰਾ ਕਰਾਤਾ ਮੈਨੂੰ। ਉਹਦੇ ਕਰਕੇ ਇਸ ਟਾਈਮ ਜੰਗੀ ਮੇਰੀ ਬਿਰਤੀ ਪੂਰੀ ਹੋਈ ਵੀ, ਮੈਂ ਤਾਂ ਹੀ ਅੱਜ ਜੰਗੀ ਮਹਾਰਾਜ ਨੇ ਕਥਾ ਕਰਾਈ, ਨਹੀਂ ਤੇ ਉਂਝ ਇਹੋ ਜਿਹੇ ਬਚਨ ਆਮ ਬੰਦਾ ਉਂਝ ਸਿੱਧੇ ਪੈਰੇ 'ਚ ਨਹੀਂ ਕਰ ਸਕਦਾ। ਜਦੋਂ ਸ਼ਹੀਦਾਂ ਦਾ ਪਹਿਰਾ ਲੱਗਾ ਹੋਵੇ, ਦੇਗ ਦਾ ਪਹਿਰਾ ਹੋਇਆ ਹੋਵੇ ਨਾ, ਫੇਰ ਹੀ ਬੰਦਾ ਐਵੇਂ ਅੱਖਾਂ 'ਚ ਅੱਖਾਂ ਪਾ ਕੇ ਗੱਜ ਕੇ ਗੱਲ ਕਰ ਸਕਦਾ। ਮਹਾਰਾਜ ਦੀ ਕਿਰਪਾ ਵਾ, ਸਾਰੀ ਸੰਗਤ ਦਾ ਧੰਨਵਾਦ। ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ, ਨਿਮਰਤਾ ਦੇ ਪੁੰਜ, ਬ੍ਰਹਮ ਗਿਆਨੀ ਮਹਾਂਪੁਰਸ਼, ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਸੰਗਤ ਜੀ ਬੜੇ ਚੰਗੇ ਭਾਗ ਨੇ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਹ ਜਿਹੜਾ ਜੋਹਰੀ ਆ ਨਾ, ਉਹ ਪਛਾਣ ਸਕਦਾ। ਜਿੰਨਾ ਹੋ ਸਕੇ ਬਾਬਾ ਜੀ ਤੋਂ ਲਾਹਾ ਲਓ, ਸੰਥਿਆ ਕਰੋ ਬਾਬਾ ਜੀ ਤੋਂ ਜਿੰਨਾ ਹੋ ਸਕੇ। ਕਈ ਸਦੀਆਂ ਲੱਗ ਜਾਂਦੀਆਂ, ਫਿਰ ਕੋਈ ਇਹੋ ਜਿਹਾ ਮਹਾਂਪੁਰਸ਼ ਮਹਾਰਾਜ ਕੋਈ ਖੇਡ ਕਰਦੇ ਆ। ਮਹਾਰਾਜ ਬਾਬਾ ਜੀ ਨੂੰ ਐਵੇਂ ਤੰਦਰੁਸਤੀ ਬਖਸ਼ੇ, ਆਖਰੀ ਸਾਹ ਤੱਕ ਆਪਣੇ ਚਰਨਾਂ 'ਚ ਜੋੜ ਕੇ ਰੱਖੇ। ਸੋ ਬਾਬਾ ਦਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਉਹ ਬਹੁਤ ਸਹਿਯੋਗ ਪਾਉਂਦੇ। ਮੈਂ ਬੇਨਤੀ ਇਹਨਾਂ ਨੂੰ ਵੀ ਕੀਤੀ ਸੀ, ਮੈਂ ਕਿਹਾ ਬਾਬਾ ਜੀ ਵੀ ਮੇਰੀ ਭਾਵਨਾ ਵਾ ਵੀ ਆਪਾਂ ਨਾ ਜੂਨ 84 ਦੇ ਸਿੰਘਾਂ ਦਾ ਤੇ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਸੰਗ ਆਪਾਂ ਇਹ ਮੈਂ ਪਹਿਰਾ ਕਰਾਉਣਾ ਚਾਹੁੰਦਾ। ਸੋ ਬਾਬਾ ਜੀ ਨਾਲ ਬੇਨਤੀ ਕੀਤੀ ਹੈ, ਸਾਰੀ ਸੇਵਾ ਦਾ ਫਲ ਮੈਨੂੰ ਲੱਗਦਾ ਵੀ ਬਾਬਾ ਜੀ ਨੂੰ ਹੀ ਮਿਲਣਾ। ਬਾਬਾ ਦਵਿੰਦਰ ਸਿੰਘ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ। ਬਾਬਾ ਨਿਰਮੈਲ ਸਿੰਘ ਜੀ, ਉਹ ਵੀ ਬੜਾ ਸਹਿਯੋਗ ਦਿੰਦੇ, ਸਰੀਰ ਕਰਕੇ ਹਾਜ਼ਰੀ ਭਰ ਰਹੇ ਆ, ਸਾਰੀ ਫੌਜਾਂ ਹਾਜ਼ਰੀ ਭਰ ਰਹੀਆਂ। ਸੋ ਸਾਰੇ ਵੀਰਾਂ ਦਾ ਧੰਨਵਾਦ ਭਾਈ, ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਬਾਬਾ ਗੁਰਜੀਤ ਸਿੰਘ ਜੀ ਦਾ ਧੰਨਵਾਦ ਹੈ। ਸੋ ਸਾਰੀ ਸੰਗਤ ਦਾ ਹੀ ਧੰਨਵਾਦ ਹੈ। ਰੋਮ ਰੋਮ ਕਰਕੇ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਦਾ, ਸਾਰੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰੋਮ ਰੋਮ ਕਰਕੇ ਧੰਨਵਾਦ ਕਰਦਾ। ਸੰਗਤ ਜੀ, ਬਾਣੀ ਦੀ ਵਿਚਾਰ ਕਰਦੇ ਹੋਏ, ਗੁਰ ਇਤਿਹਾਸ ਦੀ ਵਿਚਾਰ ਕਰਦੇ ਹੋਏ ਮੇਰੇ ਤੋਂ ਕੋਈ ਵਾਧੂ ਘਾਟੂ ਬਚਨ ਹੋ ਗਿਆ, ਸਾਡੇ ਸਿੰਘਾਂ ਤੋਂ, ਮਹਾਂਪੁਰਸ਼ਾਂ ਤੋਂ ਹੋ ਗਿਆ ਹੋਵੇ, ਕਿਸੇ ਮਾਂ ਭੈਣ ਦਾ ਦਿਲ ਦੁਖੀ ਹੋਇਆ ਹੋਵੇ, ਤੇ ਅਸੀਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਮਾਫੀ ਮੰਗਦੇ ਹਾਂ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਹੁਣ ਬਾਬਾ ਬਾਜ ਸਿੰਘ ਜੀ ਦੀ ਖੁਸ਼ੀ, ਜਿੰਨਾ ਮਰਜ਼ੀ ਸਮਾਂ ਲਾਣ, ਇਹਨਾਂ ਦੀ ਕਮਾਈ ਬਹੁਤ ਹੈ, ਇਹਨਾਂ ਦੇ ਜੀਵਨ ਨਿਕਲੇ ਹੋਏ ਸ਼ਬਦ ਜੀਵਨ ਬਦਲਣਗੇ। ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਪ੍ਰਾਨ ਨਾਥ ਨਾਥ ਸਕੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਇੱਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰ ਪੰਥ ਖਾਲਸੇ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਬਾਬਾ ਜੀ ਬਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।